ਇੱਧਰ ਆ ਮੇਰੀ ਧੀ, ਕੀ ਚਾਹੀਦਾ?
ਘਰ ਵਧੀਆ ਬਣ ਜੇ।
ਘਰ ਵਧੀਆ ਬਣ ਜੇ। ਤੂੰ ਦੱਸ।
ਘਰ ਵਧੀਆ ਬਣ ਜੇ।
ਤੂੰ ਦੱਸ।
ਘਰ ਵਧੀਆ ਬਣ ਜੇ।
ਲੈਂਟਰ ਹੀ ਕਰਾ ਦਈਏ ਦੋਵਾਂ ਕਮਰਿਆਂ ਦਾ ਭਾਈ, ਕਰਾ ਦਿੰਦੇ ਆਂ। ਅੰਕਲ ਕੋਈ ਨਹੀਂ, ਅਸੀਂ ਆਪੇ ਕਰਾ ਲਾਂਗੇ। ਕੀ ਚਾਹੀਦਾ ਮੇਰੇ ਪੁੱਤ ਨੂੰ? ਬਿਸਕੁਟ? ਬਸ ਠੀਕ ਹੈ। ਗੱਲ ਤੇਰੇ ਲਈ ਵਾਧੂ, ਮੁੱਕਣੇ ਨਹੀਂ 3 ਮਹੀਨੇ। ਰਸ ਵੀ ਖਾਨੀ ਆ? ਕਿੱਟ ਇਹੋ ਕੰਮ ਆਜੂ ਤੇਰੇ, ਠੀਕ ਹੈ ਬੀਬੀ? ਇਸ ਤਰ੍ਹਾਂ ਹੀ ਆ ਵੰਡ ਵਰਤ ਕੇ, ਉਹ 150 ਬੋਰੀ ਇਹਦੀ ਸੀਮੈਂਟ ਦੀ ਲੱਗਣੀ, ਉਹ ਆਂਹਦੇ ਉਹ ਮੈਂ ਸੇਵਾ ਲੈ ਲੈਣਾ। ਮਿਸਤਰੀ ਤੁਹਾਡੇ ਪਿੰਡੋਂ ਮਿਲੂਗਾ? ਕਰਾਓ ਸ਼ੁਰੂ ਫਿਰ, ਕੱਲ੍ਹ ਇਹਦੇ ਕੋਲ ਆਉਣੇ। ਕੋਈ ਨਹੀਂ ਭੈਣੇ। ਦੋਸਤੋ, ਹਰੜ ਕਲਾਂ ਦੇ ਵਿੱਚ ਜਿਹੜੀ ਬੀਜ ਦੀ ਸੇਵਾ ਨਿਭਾਈ ਆ ਅੰਕਲ ਨੇ, ਸਰ ਜਸਪਾਲ ਸਿੰਘ ਸੂਰੀ ਹੋਣਾਂ, ਔਰ ਉਹਦੇ ਨਾਲ ਪਿੰਡ ਵਾਲਿਆਂ ਨੇ ਜਿੱਥੇ ਇੱਕ ਘਰ ਕੱਲ੍ਹ ਵਿਖਾਇਆ ਸੀਗਾ, ਅੱਜ ਫਿਰ ਸਾਨੂੰ ਇੱਕ ਦੱਸਿਆ ਕਿ ਸਾਡੇ ਨਾਲ ਹੀ ਨਵਾਂ ਪਿੰਡ ਹਰੜ ਕਲਾਂ ਦਾ ਹਿੱਸਾ ਹੈ। ਉਹਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਆ ਚਾਰ ਬੱਚੀਆਂ ਨੇ, ਮੇਰੀ ਤੇ ਆਪਣੀਆਂ ਮਤਲਬ ਧੀਆਂ ਵਰਗੀਆਂ ਨੇ। ਮਾਂ ਉਹਨਾਂ ਦੀ ਖਲੋਤੀ ਆ ਵੀ ਇਹਨਾਂ ਦਾ ਘਰ ਇੱਕ ਵਾਰੀ ਵੇਖ ਲਿਆ ਜਾਵੇ, ਔਰ ਘਰ ਜਦੋਂ ਵੇਖਿਆ ਤੇ ਵਾਕਿਆ ਹੀ ਹਾਲਤ ਬਹੁਤ ਖਸਤਾ ਹੈ, ਬੱਚੀਆਂ ਦੇ ਸਿਰ ਦੇ ਉੱਤੇ ਵੀ ਖਤਰਾ ਮੰਡਰਾਉਂਦਾ ਹੈ। ਔਰ ਬਾਪ ਜਿਹੜਾ ਇਹਨਾਂ ਦਾ, ਉਹ ਨੌਕਰੀ ਕਰਦਾ, ਕਿਤੇ ਡਰਾਈਵਰੀ ਕਰਦਾ ਹੈ ਜੀ। ਔਰ ਮੈਂ ਪਹਿਲਾਂ ਹੀ ਸੰਗਤ ਕੋਲੋਂ ਮਾਫੀ ਮੰਗਣੀ ਚਾਹੁੰਦਾ ਵਾਂ ਕਿ ਬਾਪ ਜਿਹੜਾ ਪਹਿਲਾਂ ਇੱਕ ਕੇਸ ਦੇ ਵਿੱਚ ਅੰਦਰ ਹੋ ਕੇ ਆਇਆ, ਵੀ ਕੱਲ੍ਹ ਨੂੰ ਐਵੇਂ ਵੰਨ ਸਵੰਨੀਆਂ ਗੱਲਾਂ ਨਾ ਬਣਾਈਆਂ ਜਾਣ, ਉਹਦੇ ਉੱਤੇ ਕੇਸ ਕੋਈ ਨਸ਼ੇ ਦਾ, ਡਾਕੇ ਦਾ, ਮਤਲਬ, ਪਰ ਉਹ ਘਰ ਧਿਆਨ ਨਹੀਂ ਦਿੰਦਾ, ਆਪ ਨਸ਼ਾ ਨੁਸ਼ਾ ਕਰਦਾ ਹੈ। ਔਰ ਫੇਰ ਉਹਦੇ ਵਿੱਚ ਮੈਂ ਇੱਕੋ ਗੱਲ ਸਾਰਿਆਂ ਨੂੰ ਇਹ ਕਹਿਣੀ ਚਾਹੁੰਦਾ ਵੀ ਮੇਰੀ ਇਹ ਸੇਵਾ ਸਵੀਕਾਰ ਕਰਿਓ ਕਿ ਉਹਦੇ ਵਿੱਚ ਇਹਨਾਂ ਕੁੜੀਆਂ ਦਾ ਕੀ ਕਸੂਰ ਹੈ ਜੇ ਉਹ ਘਰ ਦਾ ਧਿਆਨ ਨਹੀਂ ਰੱਖਦਾ। ਤੇ ਮੈਂ ਘਰ ਦੇ ਵਿੱਚ ਆਇਆ, ਮੈਂ ਬੱਚੀ ਨੂੰ ਪੁੱਛਿਆ ਵੀ ਰਾਸ਼ਨ ਚਾਹੀਦਾ? ਕਹਿੰਦੀ ਨਹੀਂ, ਬੜਾ ਸਾਡੇ ਕੋਲ। ਤੇ ਮੈਂ ਉਹਨੂੰ ਕਿਹਾ ਫਿਰ ਵੰਡਦੀ ਹੈ ਤੁਹਾਡੇ ਘਰੋਂ? ਤੇ ਹੱਸਣ ਲੱਗ ਪਈ ਅੱਗੋਂ। ਇਹਦੇ ਨਾਲ ਨਾਲ ਜਿਹੜਾ ਕੱਲ੍ਹ ਇਹਨਾਂ ਨੂੰ 2-3 ਮਹੀਨੇ ਦਾ ਰਾਸ਼ਨ ਵੀ ਦੇ ਦਿੱਤਾ ਜਾਊਗਾ ਔਰ ਘਰ ਦਾ ਲੈਂਟਰ ਪਾਉਣ ਦੀ ਜਿਹੜੀ ਜ਼ਿੰਮੇਵਾਰੀ ਲਈ ਆ, ਕੰਧਾਂ ਗਾਰੇ ਦੀਆਂ ਨੇ, ਮੈਂ ਪਿੰਡ ਚੋਂ ਵੀ ਕਹਿ ਦਿੱਤਾ ਵੀ ਥੋੜ੍ਹੀ ਬਹੁਤੀ ਸੇਵਾ ਨਾਲ ਨਿਭਾ ਲਿਓ, ਇੱਟਾਂ ਜਿਹੜੀਆਂ ਇਹਨਾਂ ਦੀਆਂ ਸਾਫ਼ ਹੋ ਜਾਣੀਆਂ ਵਾ। ਔਰ ਲੈਂਟਰ ਵਾਸਤੇ ਸੁੱਖ ਭਾਜੀ ਮੇਰੇ ਨਾਲ ਆਏ ਆ, ਇਹਨਾਂ ਦਾ ਭਤੀਜਾ ਜੋਬਨ ਸਿੱਧੂ, ਉਹ ਬਾਹਰ ਰਹਿੰਦਾ, ਉਹਨੇ ਬੜੇ ਦਿਨਾਂ ਦਾ ਕਿਹਾ ਹੋਇਆ ਸੀਗਾ ਵੀ ਮੇਰੇ ਬਰਥਡੇ ਵਾਲੇ ਦਿਨ ਕੋਈ ਚੰਗਾ ਕੰਮ ਕਰਿਓ। ਅੱਜ ਉਹਦਾ ਬਰਥਡੇ ਆ ਔਰ ਅੱਜ ਹੀ ਉਹਨੇ ਇੱਥੇ 150 ਬੋਰੀ ਉਹਦੇ ਉੱਤੇ ਸੀਮੈਂਟ ਲੱਗਣਾ, ਜਿਹਦਾ ਅਸੀਂ ਐਸਟੀਮੇਟ ਲਵਾਇਆ, ਉਹ ਇਕੱਲੇ ਨੇ ਜ਼ਿੰਮੇਵਾਰੀ ਲੈ ਲਈ ਹੈ ਕਿ 150 ਬੋਰੀ ਜਿਹੜੀ ਮੈਂ ਭੇਜ ਦਿੰਦਾ ਵਾਂ। ਔਰ ਦੂਜੀ ਨਾਲ ਸੇਵਾ ਨਿਭਾਉਣ ਲਈ ਮੈਂ ਕੱਲ੍ਹ ਕਿਸੇ ਨਾ ਕਿਸੇ ਨੂੰ ਲੈ ਕੇ ਆਊਂਗਾ, ਜਿਹੜਾ ਵੀ ਇਹਨਾਂ ਦਾ ਲੈਂਟਰ ਜਿਹੜਾ ਉਹ ਪੂਰਾ ਕਰ ਦਿੱਤਾ ਜਾਵੇ। ਸੋ ਮੈਂ ਮਾਫੀ ਚਾਹੁੰਦਾ ਵੀ ਕਿਸੇ ਵੇਲੇ ਹਾਲਾਤ ਲੋਕੀ ਨਾ ਮੁੜ ਕੇ ਤੁਲਨਾ ਕਰਦੇ ਵੀ ਸਰਕਾਰ ਘਰ ਢਾਉਣ ਡਈ ਆ ਨਸ਼ੇ ਵਾਲਿਆਂ ਦੇ, ਜਾਂ ਮਤਲਬ ਜਿਨ੍ਹਾਂ ਤੇ ਡਾਕੇ ਦਾ ਪਰਚਾ ਤੇ ਬਣਾਉਣ ਲੱਗ ਪਿਆ, ਤਰਸ ਇਹਨਾਂ ਦੇ ਉੱਤੇ ਆਉਂਦਾ। ਮੈਂ ਬੱਚੀਆਂ ਨੂੰ ਪੁੱਛਿਆ, ਕੋਈ 9ਵੀਂ ਚ ਹੈ, ਕੋਈ 10ਵੀਂ ਚ ਹੈ, LKG ਚ ਹੈ। ਤੂੰ ਕਿਹੜੀ ਕਲਾਸ ਚ ਆ? ਕੋਈ 7th ਹੈ। ਤੇ ਔਰ ਮੈਂ ਉਹਨੂੰ ਪੁੱਛਿਆ, 85-85% ਨੰਬਰ ਆਉਂਦੇ ਨੇ, ਤੇ ਜੇ ਇਹੋ ਜਿਹੀਆਂ ਬੱਚੀਆਂ ਨੂੰ ਹੱਲਾਸ਼ੇਰੀ ਵੀ ਨਹੀਂ ਦੇਣੀ ਤੇ ਫਿਰ ਮੇਰਾ ਨਹੀਂ ਖਿਆਲ ਵੀ ਸਾਡੇ ਕੋਲ ਜੀਣ ਦਾ ਇੱਥੇ ਹੱਜ ਹੈਗਾ। ਹਾਲਾਤ ਇੱਥੋਂ ਤੱਕ ਬਦਤਰ ਆ ਵੀ ਆਹ ਚੌਂ ਦੇ ਵਿੱਚੋਂ ਇੱਕ ਬੇਟੀ ਆ, ਇਹਨੂੰ ਡਿੱਗ ਕੇ ਲੱਤ ਦੇ ਉੱਤੇ ਸੱਟ ਲੱਗੀ ਸੀ ਔਰ ਗਰੀਬੀ ਹੋਣ ਕਾਰਨ ਜਾਂ ਪਿਓ ਕੁਛ ਕਰਦਾ ਨਹੀਂਗਾ, ਉਹ ਨਸ਼ੇ ਦੇ ਵਿੱਚ ਜਾਂ ਮਾੜੇ ਕੰਮਾਂ 'ਚ ਉਲਝਿਆ ਵਾ ਤੇ ਲੱਤ ਦਾ ਇਲਾਜ ਵੀ ਨਹੀਂ ਹੋ ਸਕਿਆ ਤੇ ਸਾਰੀ ਉਮਰ ਦਾ ਲੱਤ ਦੇ ਵਿੱਚ ਨੁਕਸ ਪੈ ਗਿਆ ਵਾ। ਵੀ ਇਹੋ ਜਿਹੇ ਹਾਲਾਤ ਵੀ ਲੋਕਾਂ ਦੇ ਹੈਗੇ ਆ। ਔਰ ਫਿਰ ਦਿਲ ਕੀਤਾ ਵੀ ਇੱਥੇ ਕੁਛ ਨਾ ਕੁਛ ਕੀਤਾ ਜਾਵੇ, ਚਾਹੇ ਲੋਕ ਜਿੰਨੀਆਂ ਮਰਜ਼ੀ ਗੱਲਾਂ ਕਰ ਲੈਣ। ਸੋ ਮਤਲਬ ਅਸੀਂ ਵੈਸੇ ਤੇ ਜਾਣਾ ਚਾਹੁੰਦੇ ਸੀਗੇ ਵੀ ਸਵੇਰ ਦੇ ਹੀ ਲੱਗੇ ਆ, ਪਰ ਫਿਰ ਵੀ ਜਦੋਂ ਕਿਹਾ, ਇੱਥੇ ਭਾਊ ਹੋਣੀ ਨਾਲ ਸੀਗੇ ਨਾ, ਕਿਹਾ ਵੀ ਇੱਕ ਵਾਰੀ ਵੇਖਿਆ ਜ਼ਰੂਰ ਜਾਵੇ।
ਔਰ ਸਾਨੂੰ ਪਤਾ ਸੀ ਵੀ ਵੇਖ ਕੇ ਸਾਨੂੰ ਕੁਛ ਨਾ ਕੁਛ ਕਰਨਾ ਹੀ ਪੈਣਾ ਵਾ। ਸੋ ਮੈਂ ਅੱਗੇ ਵੀ ਇਹ ਬੇਨਤੀ ਕਰਕੇ ਆਇਆ ਵੀ ਸਾਰੇ ਤੇ ਨਹੀਂ ਬਣਦੇ, ਪਰ ਫਿਰ ਵੀ ਜਿੱਥੇ ਨਿਗਾਹ 'ਚ ਆ ਜਾਂਦਾ ਵਾ, ਉਹਨੂੰ ਕਰਾਉਣ ਦੀ ਕੋਸ਼ਿਸ਼ ਕਰੀਦੀ ਆ। ਔਰ ਇਹਨਾਂ ਬੱਚੀਆਂ ਵਾਸਤੇ ਕੱਲ੍ਹ ਅਸੀਂ ਫੇਰ ਆਵਾਂਗੇ, ਜਿਹੜਾ ਉਹ ਰਾਸ਼ਨ ਪਾਣੀ ਲੈ ਕੇ। ਪੈਸੇ ਮੈਂ ਫਿਰ ਇਸੇ ਗੱਲ ਤੋਂ ਡਰਦੇ ਅਸੀਂ ਕਿਸੇ ਦੇ ਪਰਿਵਾਰ ਨੂੰ ਪੈਸੇ ਨਹੀਂ ਦਿੰਦੇ ਵੀ ਪੈਸੇ ਜੇ ਬਾਪ ਇਸ ਤਰ੍ਹਾਂ ਵਾ ਜਾਂ ਭਰਾ ਇਸ ਤਰ੍ਹਾਂ ਵਾ ਤੇ ਉਹ ਪੈਸੇ ਤੇ ਸਾਰੇ ਇਸ ਤਰ੍ਹਾਂ ਖੁਰਦ-ਬੁਰਦ ਹੋ ਜਾਣੇ ਆ। ਔਰ ਪਿੰਡ ਵਾਲਿਆਂ ਦੀ ਡਿਊਟੀ ਹੈ, ਬਗੀਚਾ ਵਾ ਨਾਲ, ਉਹ ਭਾਊ ਹੋਣੀ ਖਲੋਤੇ। ਕੀ ਨਾਂ ਤੁਹਾਡਾ ਜੀ? ਸੁਖਦੀਪ ਜੀ, ਜੇ ਸਾਨੂੰ ਲੈ ਆਏ ਜੇ ਤੇ ਮਾੜੀ ਮੋਟੀ ਜ਼ਿੰਮੇਵਾਰੀ ਨਿਭਾ ਲਿਓ, ਸਾਡੀ ਲਾਜ ਰੱਖ ਲਿਓ। ਇਹਨਾਂ ਨੂੰ ਮਿਸਤਰੀ ਕੋਈ ਚੰਗਾ ਲੱਭ ਦਿਓ। ਸਮਾਨ ਜਿਹੜਾ ਅਸੀਂ ਇਹਨਾਂ ਨੂੰ ਸਟਾ ਦਿਆਂਗੇ, ਜਿਹੜਾ ਵੀ ਇਹਨਾਂ ਦਾ ਜਿੰਨਾ ਹੋਰ ਬਣਨ ਵਾਲਾ ਵਾ, ਉਹ ਸਮਾਨ ਇਹਨਾਂ ਦਾ ਕੱਲ੍ਹ ਪਰਸੋਂ ਹੀ ਅਸੀਂ ਜਿਹੜਾ ਪੁੱਜਦਾ ਕਰ ਦਿਆਂਗੇ। ਕੋਸ਼ਿਸ਼ ਕਰਾਂਗੇ ਵੀ ਜੇ ਕੱਲ੍ਹ ਹੀ ਆ ਜੇ। ਸੋ ਇਹਨਾਂ ਬੱਚੀਆਂ ਦੇ ਸਿਰ ਦੇ ਉੱਤੇ ਛੱਤ ਪਵੇ, ਲੈਂਟਰ ਪਵੇ। ਇਸ ਮਤਲਬ ਮੈਂ ਧੰਨਵਾਦ ਕਰਦਾ, ਮੈਂ ਪਹਿਲਾਂ ਹੀ ਮਾਫੀ ਮੰਗ ਲਈ ਆ ਵੀ ਇਹਦੇ ਉੱਤੇ ਕੋਈ ਕਿੰਤੂ ਪਰੰਤੂ ਨਾ ਕੀਤਾ ਜਾਵੇ। ਮਤਲਬ ਧੀਆਂ ਵਰਗੀਆਂ ਨੇ, ਚਾਰੇ ਦੀਆਂ ਚਾਰੇ ਮੇਰੇ ਨਾਲ ਬੈਠੀਆਂ ਨੇ ਔਰ ਇਹਨਾਂ ਦਾ ਲੈਂਟਰ ਜਿਹੜਾ ਉਹ ਮਤਲਬ ਪਵਾ ਦਿੱਤਾ ਜਾਊਗਾ, ਇੱਕ ਅੱਧੇ ਦਿਨ ਦੇ ਵਿੱਚ ਇਹਨਾਂ ਦਾ ਕੰਮ ਜਿਹੜਾ ਸ਼ੁਰੂ ਹੋ ਜਾਊਗਾ। ਧੰਨਵਾਦ। ਇੱਧਰ ਦੱਸ ਮੇਰੀ ਧੀ, ਕੀ ਚਾਹੁੰਦੀ ਆ? ਜਾਓ ਚਾਰੇ ਜਣੀਆਂ ਸਲਾਹ ਕਰਕੇ ਆਓ ਅੰਦਰ। ਜਾਓ। ਕਿੰਨੇ ਪਰਸੈਂਟ ਆਏ ਨੰਬਰ ਤੇਰੇ? ਅੱਠਵੀਂ 'ਚ ਕਿੰਨੇ ਪਰਸੈਂਟ ਆਏ?
85।
85? Very good. ਕੀ ਕੀ? ਚਿਪਸ, ਬਿਸਕੁਟ?
ਟੌਫੀਆਂ।
ਹੈਂ?
ਟੌਫੀਆਂ।
ਟੌਫੀਆਂ ਹੋਰ ਤੇਰੇ ਲਈ ਲਿਆਈਏ? ਤੇਰੀਆਂ ਭੈਣਾਂ ਲਈ ਲਈ? ਇਹਨਾਂ ਨੂੰ ਨਹੀਂ ਦੇਂਗੀ? ਨਹੀਂ ਦੇਣਾ? ਕਿਉਂ?
ਇਹਨੂੰ ਨਹੀਂ ਦੇਣਾ ਇਹਨੂੰ।
ਫਿਰ ਇਹਨਾਂ ਨੂੰ ਕਮਰਿਆਂ 'ਚ ਸੌਣ ਵੀ ਨਹੀਂ ਦੇਂਗੀ ਲੈਂਟਰ ਵਾਲਿਆਂ 'ਚ? ਨਹੀਂ ਸੌਣ ਦੇਣਾ? ਕੋਈ ਨਹੀਂ ਭੈਣੇ।